ਹੜ੍ਹਾਂ ਦੀ ਮਾਰ ਨੇ ਇਸ ਵਾਰ ਪੰਜਾਬ ਸੂਬੇ ਨੂੰ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਕੀਤਾ ਹੈ ਤੇ ਇਸ ਹੜ੍ਹ ਨੇ ਪੰਜਾਬੀਆਂ ਦੀਆਂ ਮੁਸ਼ਕਲਾਂ ਵਧਾਈਆਂ ਨੇ, ਕਿਉਂਕਿ ਹੜ੍ਹਾਂ ਕਾਰਨ ਕਾਫੀ ਨੁਕਸਾਨ ਹੋ ਗਿਆ ਹੈ, ਤੁਸੀਂ ਬੰਨ੍ਹ ਟੁੱਟ ਗਏ ਨੇ। ਔਰ ਜੇਕਰ ਗੱਲ ਕਰੀਏ ਸਰਹੱਦੀ ਜ਼ਿਲ੍ਹੇ gurdaspur ਦੀ ਤਾਂ ਰਾਵੀ ਦਰਿਆ ਨੇ ਇਸ ਵਾਰੀ ਪਾਣੀ ਦੇ ਨਾਲ ਬੁਰੀ ਤਰ੍ਹਾਂ ਨਾਲ ਸਾਰੇ ਇਲਾਕੇ ਨੂੰ ਪ੍ਰਭਾਵਿਤ ਕੀਤਾ ਹੈ ਤੇ ਤੁਸੀਂ ਬੰਨ੍ਹ ਜਿਹੜੇ ਨੇ ਉਹ ਕਈ ਜਗ੍ਹਾ ਤੋਂ ਟੁੱਟ ਗਏ ਸਨ ਅਤੇ ਜਿਵੇਂ ਹੁਣ ਪਾਣੀ ਥੋੜ੍ਹਾ ਘਟਿਆ ਹੈ ਤਾਂ ਨੁਕਸਾਨ ਦੇ ਅੰਦਾਜ਼ਾ ਵੀ ਲੱਗ ਰਿਹਾ ਹੈ ਔਰ ਨੁਕਸਾਨ ਦੀਆਂ ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆ ਰਹੀਆਂ। ਸੋ ਮੈਂ ਦੱਸਣਾ ਚਾਹਾਂਗਾ ਕਿ ਹੁਣ ਜਿਹੜੀ ਇਹ ਸੇਵਾ ਜਿਹੜੀ ਹੈ ਤੁਸੀਂ ਬੰਨ੍ਹ ਬੰਨਣ ਦੀ ਜਿਹੜੀ ਸੇਵਾ ਉਹਦੀ ਸ਼ੁਰੂਆਤ ਹੋ ਚੁੱਕੀ ਹੈ। ਅੱਜ gurdaspur 'ਚ ਫਿਰ ਬਰਸਾਤ ਹੋ ਗਈ ਹੈ, ਮੌਸਮ ਜਿਹੜਾ ਹੈ ਫਿਰ ਮੀਂਹ ਪੈ ਰਿਹਾ ਹੈ ਔਰ ਜਿੱਥੇ ਕਿਤੇ ਰਾਹਤ ਕਾਰਜਾਂ ਦੇ ਵਿੱਚ ਜ਼ਰੂਰ ਕੋਈ ਜੋ ਹੈ ਉਹ ਵਿਘਨ ਪੈ ਰਿਹਾ, ਪਰ ਜੇਕਰ ਜਜ਼ਬੇ ਦੀ ਗੱਲ ਕਰੀਏ ਤਾਂ ਜਜ਼ਬਾ ਤੁਸੀਂ ਦੇਖ ਸਕਦੇ ਹੋ, ਪੰਜਾਬੀਆਂ ਦਾ ਜਜ਼ਬਾ ਜਿਹੜਾ ਹੈ, ਜਿਹੜਾ ਸੇਵਾ ਕਰਨ ਆਏ ਨੇ ਉਹਨਾਂ ਦਾ ਜਜ਼ਬਾ ਪੂਰਾ ਹੈ ਔਰ ਇਹ ਲੋਕ ਵਰਦੇ ਮੀਂਹ ਦੇ ਵਿੱਚ ਵੀ ਜੋ ਹੈ ਉਹ ਰਾਹਤ ਕਾਰਜਾਂ ਦੇ ਵਿੱਚ ਆਪਣੀ ਸੇਵਾ ਪਾਉਣ ਵਾਸਤੇ ਇੱਥੇ ਪਹੁੰਚ ਰਹੇ ਨੇ। ਲੰਬੀਆਂ ਟਰਾਲੀਆਂ ਜਿਹੜੀਆਂ ਨੇ ਉਹ ਆ ਰਹੀਆਂ ਨੇ, ਜਿੱਥੇ ਜਿੱਥੇ ਨਜ਼ਰ ਜਾਂਦੀ ਹੈ। ਤੁਹਾਨੂੰ ਮੈਂ ਕਹਾਂਗਾ ਕੈਮਰਾ ਪਰਸਨ ਦਿਖਾਉਣ ਦਾ, ਤੁਸੀਂ ਦੇਖ ਸਕਦੇ ਹੋ ਪਿੱਛੇ ਲੰਬੀਆਂ ਕਤਾਰਾਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ ਔਰ ਹੁਣ ਇਹ ਟਰਾਲੀ ਦੇ ਵਿੱਚ ਜੋ ਹੈ ਮਿੱਟੀ ਹੈ, ਰੇਤਾ ਹੈ ਜਾਂ ਜਿਹੜਾ ਵੀ ਸਮਾਨ ਹੋਰ ਚਾਹੀਦਾ ਹੈ, ਕਿਉਂਕਿ ਹੁਣ ਰਾਸ਼ਨ ਜਿਹੜਾ ਹੈ ਉਹ ਕਾਫੀ ਇੱਥੇ ਪਹੁੰਚ ਚੁੱਕਾ ਸੀ ਔਰ ਲੋੜ ਇਹ ਹੈ ਕਿ ਪੱਕਾ ਜਿਹੜਾ ਹੱਲ ਕਰਨਾ ਹੈ, ਕਿਉਂਕਿ ਜੇਕਰ ਫੇਰ ਪਾਣੀ ਆਉਂਦਾ ਹੈ, ਕਿਉਂਕਿ ਤੁਸੀਂ ਬੰਨ੍ਹ ਜਿਹੜੇ ਟੁੱਟ ਚੁੱਕੇ ਨੇ ਤਾਂ ਉਹਨਾਂ ਨਾਲ ਹੋਰ ਵੀ ਵੱਧ ਨੁਕਸਾਨ ਜੋ ਹੈ ਉਹ ਹੋ ਸਕਦਾ ਹੈ। ਮੌਜੂਦ ਨੇ ਇੱਥੇ ਮੇਰੇ ਨਾਲ ਇਹ ਲੋਕ ਜਿਹੜੇ ਸੇਵਾ ਲੈ ਕੇ ਆਏ ਨੇ, ਗੱਲਬਾਤ ਕਰਦੇ ਆ। ਕਿੱਥੋਂ ਆਏ ਜੀ ਵੀਰੇ?
ਰਾਜੇ ਦਸੂਹੇ ਤੋਂ, ਪਿੰਡ ਝਿੰਗੜ ਕਲਾਂ ਤੋਂ, ਡਿਸਟ੍ਰਿਕਟ ਹੁਸ਼ਿਆਰਪੁਰ ਤੇ ਸਰਕਲ ਦਸੂਹਾ, ਪਿੰਡ ਝਿੰਗੜ ਕਲਾਂ ਤੋਂ।
ਤੇ ਅੱਜ ਮੀਂਹ ਵੀ ਪੈ ਰਿਹਾ ਸੀ ਤਾਂ
ਕੋਈ ਗੱਲ ਨਹੀਂ, ਜਜ਼ਬਾ ਅੰਦਰ ਜੀ ਲੜਨੇ ਦਾ, ਮਤਲਬ ਮੌਕੇ ਹਿਸਾਬ ਨਾਲ ਜੋ ਦਰਿਆਈ ਪਾਣੀ ਆਏ ਆ, ਸੰਗਤ ਦੀ ਸੇਵਾ ਕਰਨ ਲਈ ਪਿੰਡ ਦੇ ਨੌਜਵਾਨ ਇਲਾਕਾ ਨਿਵਾਸੀ ਨਾਲ ਰਲ ਕੇ ਆਏ ਜੀ। ਤੇ ਜਿੱਥੇ ਵੀ ਸਾਨੂੰ ਸਾਡੇ ਵੀਰ ਨੇ ਹੁਕਮ ਕੀਤਾ, ਅਸੀਂ ਸਾਰੇ ਇਹਨਾਂ ਨਾਲ ਚੱਲ ਕੇ ਵੀ ਡੇਰਾ ਬਾਬਾ ਨਾਨਕ ਬੰਨ੍ਹ ਬੰਨ੍ਹਣ ਲਈ ਮਿੱਟੀ ਲੈ ਕੇ ਜਾ ਰਹੇ ਜੀ।
ਕੀ ਕੀ ਲੈ ਕੇ ਆਏ ਹੋ ਅੱਜ?
ਅਸੀਂ ਭਾਜੀ ਕੁਛ ਮਿੱਟੀ ਦੀਆਂ ਬਾਰਾਂ ਤੇਰਾਂ ਟਰਾਲੀਆਂ ਲੈ ਕੇ ਆਏ ਹਾਂ ਤੇ ਸਾਨੂੰ ਪਤਾ ਲੱਗਾ ਸੀਗਾ ਕਿ ਡੇਰਾ ਬਾਬਾ ਨਾਨਕ ਜੋ ਵੀ ਹੜ੍ਹਾਂ ਕਰਕੇ ਨਾ ਬੰਨ੍ਹ ਟੁੱਟਾ ਸੀਗਾ ਤੇ ਉਹਨੂੰ ਬੰਨਣ ਕਰਕੇ ਅਸੀਂ ਫਿਰ ਪਿੰਡ ਦੇ ਮੁੰਡੇ ਜਾਂ ਹੋਰ ਇਲਾਕੇ ਦੇ ਸੀਗੇ, ਸਾਰਿਆਂ ਨੇ ਸਲਾਹ ਕੀਤੀ ਕਿ ਅਸੀਂ ਉਹਨਾਂ ਤੇ ਮਿੱਟੀ ਦੀ ਸੇਵਾ ਕਰੀਏ, ਤੇ ਤਾਂ ਉਸ ਕਰਕੇ ਅਸੀਂ ਸਾਰੇ ਜਾਣੇ ਮਿੱਟੀ ਦੀਆਂ ਟਰਾਲੀਆਂ ਲੈ ਕੇ ਤੇ ਬੰਨ੍ਹ ਤੇ ਜਾ ਰਹੇ ਹਾਂ ਆਪਾਂ।
ਬਾਰਿਸ਼ ਆ ਰਹੀ ਹੈ ਅੱਜ?
ਹਾਂਜੀ, ਬਾਰਿਸ਼ ਤਾਂ ਬਹੁਤ ਪੈ ਰਹੀ ਹੈ ਜੀ, ਸਾਰੇ ਤੁਹਾਨੂੰ ਪਤਾ ਹੀ ਹੈਗਾ ਕਿ ਜਿੱਦਾਂ ਦਾ ਹੈਗਾ ਮੌਸਮ, ਤੇ ਸਾਨੂੰ ਉੱਥੋਂ ਆਪਾਂ ਤੁਰਦੇ ਸਾਰ ਹੀ ਬਾਰਿਸ਼ ਸ਼ੁਰੂ ਹੋ ਗਈ ਆ, ਪਰ ਫਿਰ ਵੀ ਜਜ਼ਬਾ ਸਾਡੇ ਨੌਜਵਾਨਾਂ 'ਚ ਸਾਰਿਆਂ 'ਚ ਹੈਗਾ ਆ, ਸਾਰੇ ਤਿਆਰ ਆ।
ਜ਼ਿਮੀਂਦਾਰ ਭਰਾ ਸਾਰੇ ਖੜ੍ਹੇ ਆ, ਜਿੱਥੇ ਵੀ ਲੋੜ ਆ, ਜਿਸ ਤਰ੍ਹਾਂ ਦੀ ਵੀ ਜੇ ਮੈਡੀਕਲ ਦੀ ਲੋੜ ਪਵੇ ਜਾਂ ਕੁਛ ਮਕਾਨ ਟਰੈਕਟਰ ਚਾਹੀਦੇ ਹੋਣਗੇ, ਡੀਜ਼ਲ ਚਾਹੀਦਾ, ਆਪਾਂ ਆਪਣੇ ਟਰੈਕਟਰ ਲੈ ਕੇ ਵੀ ਇੱਥੇ ਵਿੱਚ ਆਵਾਂਗੇ, ਜ਼ਰੂਰ ਸੇਵਾ ਕਰਾਂਗੇ ਜਿੱਦਾਂ ਦੀ ਵੀ ਹੋਵੇ। ਆਪਾਂ ਆਪਣੇ ਪੰਜਾਬ ਦੇ ਨਾਲ ਖੜ੍ਹੇ ਹਾਂ ਜੀ, ਪੰਜਾਬੀਅਤ ਨਾਲ ਖੜ੍ਹੇ ਹਾਂ ਕਿ ਪੰਜਾਬ ਦੀ ਕਿਸੇ ਤਰ੍ਹਾਂ ਦੀ ਵੀ ਕੋਈ ਨਹੀਂ ਆਵੇ। ਹਾਂਜੀ, ਪੰਜਾਬ ਨੂੰ ਕੋਈ ਕਿਸੇ ਤਰ੍ਹਾਂ ਦੀ ਢਾਹ ਨਾ ਲੱਗੇ, ਪੰਜਾਬ ਨਾਲ ਖੜ੍ਹਾ ਜੀ। ਕਿਸੇ ਕੋਈ ਸਰਕਾਰਾਂ ਨਹੀਂ ਖੜ੍ਹੀਆਂ, ਕੋਈ ਨਾਲ ਨਹੀਂ ਖੜ੍ਹਿਆ।
ਹੂੰ
ਜੋ ਸਾਡੇ ਕਲਾਕਾਰ ਭਾਈਚਾਰਾ ਜਾਂ ਹੋਰ ਜੋ ਜੋ ਵੀ ਹੈਗੇ ਆ ਸਾਡੇ ਨਾਲ ਖੜ੍ਹੇ ਆ, ਉਹ ਪੰਜਾਬ ਦੀ ਪਿੱਠ ਨਹੀਂ ਲੱਗਣਾ ਦੇਣਾ ਚਾਹੁੰਦੇ।
ਹਾਂਜੀ,
ਕਿਤੇ ਨਾ ਕਿਤੇ ਸਰਕਾਰਾਂ ਜਿਹੜੇ ਵਾਅਦੇ ਕਰਦੀਆਂ, ਲੋੜ ਹੁਣ ਇਸ ਵੇਲੇ ਹੁੰਦੀ ਸਰਕਾਰਾਂ ਦੀ, ਖੜੀਆਂ ਲੱਗਦੀਆਂ।
ਸਰਕਾਰਾਂ ਸਿਰਫ ਫੋਟੋ ਖਿਚਾਉਣ ਆਉਂਦੀਆਂ ਜੀ, ਹੋਰ ਕੁਝ ਨਹੀਂ ਕਰਦੀਆਂ ਸਾਡੇ ਇਲਾਕੇ।
ਸਭ ਝੂਠ ਆ ਜੀ, ਸਰਕਾਰਾਂ ਬੇਕਾਮ ਆ।
ਹੂੰ ਕਿਤੇ ਨਾ ਕਿਤੇ ਗਿਲਾ ਆਉਂਦਾ ਫਿਰ, ਰੋਸ ਆਉਂਦਾ ਇਹਨਾਂ।
ਹਾਂਜੀ, ਬਿਲਕੁਲ ਜੀ, ਬਿਲਕੁਲ। ਗਿਲਾ ਤਾਂ ਆਉ- ਆਉਂਦਾ ਹੀ ਆ, ਤੁਹਾਨੂੰ ਪਤਾ ਹੀ ਆ। ਹਾਂਜੀ, ਸਿਰਫ ਫੋਟੋਆਂ ਖਿਚਾਉਣ ਦਾ ਮਤਲਬ ਆ।
ਬਿਲਕੁਲ, ਕਿਤੇ ਨਾ ਕਿਤੇ ਗਿਲਾ ਵੀ ਜ਼ਰੂਰ ਹੈ ਕਿ ਸਰਕਾਰਾਂ ਇਸੇ ਕਰਕੇ ਚੁਣੀ ਦੀਆਂ ਨੇ ਕਿ ਲੋਕਾਂ ਦੀ ਸਾਰ ਲੈਣਗੀਆਂ, ਕੋਈ ਇਹੋ ਜਿਹਾ ਸਥਿਤੀ ਬਣਦੀ ਹੈ ਜਾਂ ਕੋਈ ਹੁੰਦੀ ਹੈ ਕਿ ਸਰਕਾਰਾਂ ਦਾ ਮੁੱਢਲਾ ਫਰਜ਼ ਵੀ ਇਹ ਆ। ਪਰ ਉਹਨਾਂ ਨੇ ਕਿਹਾ ਕਿ ਇਹ ਆਪਸ ਵਿੱਚ ਭਾਈਚਾਰਾ ਔਰ ਇਹ ਇਹ ਪੰਜਾਬੀਆਂ ਦੀ ਜਿੰਦਾ ਦਿਲੀ ਹੈ ਕਿ ਇੱਕ ਦੂਜੇ ਦੀ ਬਾਂਹ ਫੜਦੇ ਨੇ, ਔਰ ਇਸੇ ਕਰਕੇ ਹੀ ਇਸ ਵਾਰ ਜਿਹੜੀ ਇੰਨੀ ਕਰੋਪੀ ਹੋਈ ਹੈ ਔਰ ਲੋਕਾਂ ਦੀ ਜਿਹੜੀ ਕੋਈ ਮਦਦ ਹੋ ਪਾ ਰਹੀ ਹੈ, ਉਹ ਇਹਨਾਂ ਜਜ਼ਬਾ ਜਿਹੜਾ ਇਹ ਆਪਸ ਭਾਈਚਾਰਾ ਜਿਹੜੀ ਸਾਂਝ ਹੈ ਜਿਹੜੀ ਪੰਜਾਬੀਆਂ ਦੀ, ਉਹਦੇ ਕਰਕੇ ਹੀ ਹੈ ਕਿ ਸਾਰਿਆਂ ਨੇ ਇਕਜੁੱਟ ਹੋ ਕੇ ਇੱਕ ਦੂਜੇ ਦੀ ਸੇਵਾ ਕੀਤੀ ਹੈ। ਕਿਤੇ ਕਿਤੇ ਸਰਕਾਰਾਂ ਦੇ ਉੱਤੇ ਗਿਲਾ ਵੀ ਜਤਾਇਆ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC News, gurdaspur.